ਸਰ, ਮੇਰਾ ਨਾਮ ਸੁਖਦੀਪ ਸਿੰਘ ਹੈ ਸਰ।
ਅੱਛਾ।
ਤੇ ਮੈਂ ਆਪਣਾ ਚੰਡੀਗੜ੍ਹ ਬੁੜੈਲ ਜੇਲ੍ਹ 'ਚ ਆਪਣਾ ਸਰਵਿਸ ਕਰਦਾ ਜੀ।
ਸਾਹਮਣੇ ਠੀਕ ਹੈ ਜੀ, ਸਾਹਮਣੇ ਦੇਖ ਕੇ ਗੱਲ।
ਤੇ ਰੋਜ਼ ਦੀ ਤਰ੍ਹਾਂ ਜਿੱਦਾਂ ਕੰਟੀਨਿਊ ਆਪਣਾ ਡਿਊਟੀ ਕਰਕੇ ਮੈਂ ਆਪਣਾ ਜੀ ਘਰੇ ਗਿਆ ਹੈ। ਆਪਣਾ 6 ਤੋਂ 2 ਡਿਊਟੀ ਸੀਗੀ ਸਵੇਰੇ ਮੇਰੀ। ਡਿਊਟੀ ਖਤਮ ਕਰਕੇ ਮੈਂ ਘਰੇ ਗਿਆ ਜੀ। ਆਪਣਾ ਸਾਡੀ ਜਗ੍ਹਾ ਸੀਗੀ ਪਿੰਡ 'ਚ, ਉੱਥੇ ਜਗ੍ਹਾ ਆਪਣਾ ਸਾਡਾ ਰਸਤਾ ਰੋਕਦਾ ਜੀ ਆਪਣਾ।
ਕਿਹੜੇ ਪਿੰਡ?
ਆਹ ਪਿੰਡ ਹੁਲਕਾ ਜੀ, ਬਨੂੜ ਲਵੇ। ਤੇ ਜਿਹੜੀ ਦੂਜੀ ਪਾਰਟੀ ਹੈ ਰਾਮ ਸਿੰਘ ਤੇ ਉਹਦੇ ਬੇਟੇ ਜੀ ਆਪਣਾ ਤਿੰਨ, ਜਸਦੇਵ ਸਿੰਘ ਰਾਜੂ, ਹਰਦੇਵ ਸਿੰਘ, ਸਿਕੰਦਰ ਸਿੰਘ ਜੀ ਤੇ ਆਪਣਾ ਦੋ ਪੋਤੇ ਸੀਗੇ ਜੀ। ਕੀ ਨਾਮ ਤੇ? ਦਿਲਜੋਤ ਸਿੰਘ ਤੇ ਇੱਕ ਸਿਮਰਨਜੋਤ। ਉਹਨਾਂ ਨੇ ਆਪਣਾ ਜੀ ਪਹਿਲਾਂ ਤਾਂ ਅਸੀਂ ਸਰਪੰਚ ਤੋਂ ਟਾਈਮ ਲਿਆ ਜੀ ਵੀ ਬੈਠ ਕੇ ਗੱਲ ਨਿਬੇੜ ਲੈਂਦੇ। ਸਰਪੰਚ ਨੇ ਸਾਨੂੰ ਟਾਈਮ ਦਿਆ ਸੀਗਾ ਜੀ ਵੀ ਬਹਿ ਕੇ ਗੱਲਬਾਤ ਨਿਬੇੜ ਲੂੰਗੇ। 5, 5:30 ਵਜੇ ਦਾ ਟਾਈਮ ਦਿਆ ਸੀਗਾ ਜੀ। ਤੇ ਮੇਰਾ ਬੇਟਾ ਅੰਦਰਲੇ ਘਰ ਗਿਆ ਸੀਗਾ ਜੀ ਆਪਣਾ ਦੇਖਣ ਵਾਸਤੇ। ਬੇਟੇ ਨੇ ਮੇਰੇ ਨਾਲ ਆ ਕੇ ਮੈਨੂੰ ਕਿਹਾ ਜੀ ਆਪਣਾ ਉਹਨਾਂ ਨੇ ਦੀਵਾਰ ਕਰਤੀ ਜੀ। ਬਸ ਪਹਿਲਾਂ ਬੈਠਣ ਤੋਂ ਪਹਿਲਾਂ ਸਰਪੰਚ ਨਾਲ ਗੱਲ ਹੋਈ ਸੀਗੀ, ਉਹਨਾਂ ਨੇ 4 ਵਜੇ ਪਹਿਲਾਂ ਹੀ ਉਹ ਕੰਧ ਲਾਗੇ ਕਰ। ਅਸੀਂ ਉਹਨਾਂ ਨੂੰ ਸਰ ਰੋਕਣ ਗਏ, ਮੇਰਾ ਬੇਟਾ ਤੇ ਬ੍ਰਦਰ ਪਹਿਲਾਂ ਚਲੇ ਗਏ ਜੀ ਤੇ ਮੈਂ ਤੁਰ ਕੇ ਗਿਆ ਆਪਣਾ। ਇਹਨਾਂ ਨੇ ਕਿਹਾ ਵੀ ਆਪਣਾ ਵੀ ਤੁਸੀਂ ਆਪਣਾ ਇਹ ਦੀਵਾਰ ਨਾ ਕਰੋ, ਵੀ ਆਪਣਾ ਸਰਪੰਚ ਤੋਂ ਟਾਈਮ ਲਿਆ ਹੋਇਆ, ਬੈਠ ਕੇ ਗੱਲ ਕਰ ਲਾਂਗੇ। ਉਹਨੇ 7-8 ਜਣੇ ਸੀਗੇ ਆਪਣਾ, ਅਸੀਂ ਖਾਲੀ ਹੱਥ ਸੀਗੇ, ਉਹਨਾਂ ਕੋਲ ਹਥਿਆਰ ਸੀਗੇ ਜੀ। ਪਹਿਲਾਂ ਤਾਂ ਬ੍ਰਦਰ ਤੇ ਹਮਲਾ ਕਰਤਿਆ ਜੀ ਆਪਣਾ, ਇੱਥੇ ਬਾਂਹ 'ਚ ਮਾਰਿਆ ਚਾਕੂ ਜੀ। ਉਹ ਤੋਂ ਬਾਅਦ 5 ਮਿੰਟ ਬਾਅਦ ਮੈਂ ਆਇਆ ਜੀ। ਉਹਨਾਂ ਨੇ ਕਿਹਾ ਵੀ ਇਹ ਮੁਲਾਜ਼ਮ ਹੈ, ਇਹਨੂੰ ਫੜੋ ਫੜੋ ਫੜੋ। ਤੇ ਰਾਜੂ ਜਿਹੜਾ ਜਸਦੇਵ ਸਿੰਘ ਹੈ ਜੀ ਆਪਣਾ ਇੱਕ ਉਹਨੇ ਤੇ ਆਪਣਾ ਕਿ ਉਹਦੇ ਬੇਟੇ ਨੇ ਜੀ ਦਲਜੋਤ ਨੇ, ਉਹਨਾਂ ਨੇ ਮੇਰੀਆਂ ਬਾਹਾਂ ਫੜ ਲਈਆਂ ਤੇ ਪਿੱਛੋਂ ਮੇਰੇ ਪਤਾ ਨਹੀਂ ਕਿਆ ਡੰਡਾ ਮਾਰਿਆ, ਕੁਛ ਕਿਆ ਮਾਰਿਆ, ਜਾਣੀ ਵੱਜਿਆ ਸਿਰ 'ਚ ਪਿੱਛੇ ਜੀ, ਵੀ ਮੈਂ ਆਲ ਮਾਲ ਜਿਹਾ ਹੋ ਗਿਆ। ਪਿੱਛੇ ਸਿਕੰਦਰ ਸਿੰਘ ਮੇਰੇ ਆਪਣਾ ਤਿੰਨ ਵਾਰ ਕਰ ਗਏ ਜੀ ਚਾਕੂ ਦੇ। ਇੱਕ ਇੱਥੇ ਗੁਰਦੇ 'ਚ ਮਾਰਿਆ, ਇੱਕ ਆਂਤਰਾਂ 'ਚ ਮਾਰਿਆ ਜੀ ਇੱਥੇ, ਤੇ ਇੱਕ ਪੱਟ 'ਚ ਮਾਰਿਆ ਜੀ। ਵੀ ਖੂਨ ਲੱਗ ਗਿਆ ਜੀ ਵਗਣ। ਉਹ ਤੋਂ ਬਾਅਦ ਮੇਰੀ ਸਿਸਟਰ ਆਈ, ਮੇਰੀ ਸਿਸਟਰ ਦੇ ਸਿਰ 'ਚ ਡੰਡਾ ਮਾਰਿਆ ਜੀ, ਰਾਮ ਸਿੰਘ ਨੇ ਸਿਰ ਪਾੜ ਦਿਆ, ਆਪਣਾ 7-8 ਟਾਂਕੇ ਲੱਗੇ। ਫਿਰ ਮੇਰਾ ਭਤੀਜਾ ਆਇਆ ਜੀ, ਭਤੀਜੇ ਦੇ ਸਿਰ 'ਚ ਮਾਰੀ ਜੀ ਇੱਟ ਮੱਥੇ 'ਚ। ਉਹ ਤੋਂ ਬਾਅਦ ਜੀ ਅਸੀਂ ਆਪਣਾ ਬਨੂੜ ਹਸਪੀਟਲ ਗਏ ਸਰ। ਬਨੂੜ ਹਸਪੀਟਲ ਜੀ ਆਪਣਾ ਮੇਰੀ ਹਾਲਤ ਉਹਨਾਂ ਨੇ ਖਰਾਬ ਦੇਖ ਕੇ ਬ੍ਰਦਰ ਨੂੰ ਤਾਂ ਸਿਸਟਰ ਨੂੰ ਉੱਥੇ ਰੱਖ ਲਈ, ਟਾਂਕੇ ਟੁੰਕੇ ਲਾ ਤੇ ਮੈਨੂੰ ਉਹਨਾਂ ਨੇ 6 ਫੇਸ ਰੈਫਰ ਕਰਤੇ ਜੀ। ਮੇਰਾ ਕੋਈ ਇਲਾਜ ਨਹੀਂ ਹੋਇਆ ਜੀ। ਉੱਥੇ ਆਈਓ ਆਇਆ ਜਿਹੜਾ ਆਪਣਾ ਵੀ ਬਨੂੜ ਥਾਣੇ ਤੋਂ, ਕੀ ਨਾਂ ਸੀਗਾ, ਬਹਾਦਰ ਰਾਮ ਜੀ। ਉਹਨੇ ਆਪਣਾ ਜੀ ਉੱਥੇ ਬਿਆਨ ਲਏ ਆਪਣਾ, ਉਹ ਮੇਰੇ ਮੁਤਾਬਕ ਬਿਆਨ ਨਹੀਂ ਹੋਏ ਹੈਗੇ ਸਰ। ਮੈਂ ਉਹਨੂੰ ਕਹਿ ਰਿਹਾ ਜੀ, ਜਿਹੜੀ ਚੀਜ਼ ਮੈਂ ਉਹਨੂੰ ਕਹਿ ਰਿਹਾ ਵੀ ਆਪਣਾ, ਉਹ ਉਹਨੇ ਮੇਰੀ ਸੁਣੀ ਨਹੀਂ, ਨਾ ਮੈਂ ਬਿਆਨ ਦੇਣ ਕੇ ਲਾਇਕ ਸੀਗਾ ਜੀ ਉਸ ਟਾਈਮ, ਕਿਉਂ ਮੇਰੇ ਦਰਦ ਹੋ ਰਿਹਾ ਸੀਗਾ ਜੀ, ਇੱਕ ਸਿਰ 'ਚ ਸੱਟ ਲੱਗੀ ਹੋਈ ਸੀਗੀ। ਤੇ ਫਿਰ ਉਹ ਤੋਂ ਬਾਅਦ ਮੋਹਾਲੀ ਆ ਗਏ ਸਰ, ਮੋਹਾਲੀ ਰੈਫਰ ਕਰਤੇ ਜੀ ਉਹਨਾਂ ਨੇ 6 ਫੇਸ।
ਜਦੋਂ ਤੁਹਾਡੇ ਤੇ ਹਮਲਾ ਹੋਇਆ ਤੁਸੀਂ ਵਰਦੀ 'ਚ ਸੀਗੇ ਜੀ?
ਨਹੀਂ ਸਰ, ਪੈਂਟ ਮੇਰੀ ਵਰਦੀ ਵਾਲੀ ਸੀਗੀ, ਬਸ ਕਮੀਜ਼ ਮੇਰੇ ਆਪਣਾ ਸਿਵਲ ਵਾਲੀ ਸੀਗੀ ਜੀ।
ਅੱਛਾ ਜੀ।
ਹਾਂਜੀ, ਸਿਵਲ ਪੈਂਟ ਵਰਦੀ ਵਾਲੀ ਹੈ ਸਰ। ਉਹ ਤੋਂ ਬਾਅਦ ਸਰ ਮੋਹਾਲੀ ਆਪਣਾ ਹਸਪੀਟਲ 'ਚ ਆਏ ਆਪਣਾ ਜੀ, ਉਹਨਾਂ ਨੇ ਦੇਖਿਆ ਵੀ ਆਪਣਾ ਹਾਲਤ ਖਰਾਬ ਹੈ ਜੀ। ਪਹਿਲਾਂ ਤਾਂ ਉਹ ਕਹਿ ਰਹੇ ਸੀਗੇ ਵੀ ਸਾਡੇ ਕੋਲ ਆਪਣਾ ਵੀ, ਹਾਂਜੀ, ਵੀ ਮੇਰੇ ਕੋਲੇ ਆਪਣਾ ਵੀ ਅਸੀਂ ਜੇ ਇਨਫੈਕਸ਼ਨ ਜ਼ਿਆਦਾ ਵੱਧ ਗਈ ਵੀ ਅਸੀਂ ਸਾਂਭ ਨਹੀਂ ਸਕਦੇ ਹੈਗੇ, ਵੀ ਸਾਨੂੰ ਰੈਫਰ ਕਰਨਾ ਪੈਣਾ PGI ਹੈ 32 ਨੂੰ ਜੀ।
ਬਈ ਸਾਹਮਣੇ।
ਕਹਿੰਦੇ ਵੀ ਨਾ ਸਾਡੇ ਕੋਲ ਵੈਂਟੀਲੇਟਰ ਦੀ ਸੁਵਿਧਾ ਹੈ ਜੀ। ਚਲੋ ਜੀ, ਉਹਨਾਂ ਨੇ ਫਿਰ ਪਰਿਵਾਰ ਦੇ ਸਾਈਨ ਕਰਵਾਏ ਜੀ, ਆਪਣਾ ਆਪਰੇਸ਼ਨ ਕਰਿਆ ਸਰ ਉਹਨਾਂ ਨੇ 15 ਤਰੀਕ ਨੂੰ ਸਰ। ਫਿਰ 12, 13, 14 ਦਿਨ ਮੈਂ ਸਰ ਵੈਂਟੀਲੇਟਰ ਤੇ ਰਿਹਾ ਆਪਣਾ। ਇਹ ਜਿਹੜਾ ਉੱਪਰ ਚਾਕੂ ਸੀਗਾ, ਇਹ ਗੁਰਦੇ 'ਚ ਲੱਗ ਗਿਆ ਸੀਗਾ ਜੀ। ਗੁਰਦਾ ਸੁੰਗੜ ਗਿਆ ਜੀ, ਮੈਨੂੰ ਸਾਹ ਦੀ ਪ੍ਰੋਬਲਮ ਹੋ ਗਈ, ਸਾਹ ਨਹੀਂ ਆਉਂਦਾ ਸੀਗਾ ਜੀ। ਤੇ ਜਿਹੜਾ ਥੱਲੇ ਲੱਗਿਆ ਸੀਗਾ, ਉਹ ਸਕੈਨ 'ਚ ਆਇਆ ਸੀਗਾ ਵੀ ਆਂਤਰਾਂ 'ਚ ਲੱਗ ਗਿਆ ਜੀ। ਉਹ ਕਹਿੰਦੇ ਵੀ ਜੇ ਆਂਤਰਾਂ 'ਚ ਜ਼ਿਆਦਾ ਲੱਗ ਗਿਆ ਵੀ ਆਂਤਰਾਂ ਬਾਹਰ ਕੱਢਣੀਆਂ ਪੈਣੀਆਂ ਨੇ, ਜੇ ਥੋੜ੍ਹਾ ਹੋਇਆ ਤਾਂ ਅੰਦਰ ਸਟਿਚ ਕਰ ਦੂੰਗੇ ਜੀ। ਫਿਰ ਉਹਨਾਂ ਨੇ ਆਪਰੇਸ਼ਨ ਕਰਿਆ ਜੀ, ਚਲੋ ਟੱਚ ਕਰਕੇ ਆਇਆ ਜੀ ਥੱਲੇ ਵਾਲਾ ਵੀ ਆਪਣਾ ਆਂਤਰ ਕੱਟੀ ਨਹੀਂ ਹੈਗੀ ਜੀ ਬਸ। ਵੀ ਫਿਰ ਡਾਕਟਰ ਸਾਹਿਬ ਨੂੰ ਅਸੀਂ ਕਹੀ ਗਏ ਜੀ ਆਪਣਾ ਵੀ ਤੁਸੀਂ ਕੋਈ ਜਿਹੜਾ ਹੈਗਾ ਜੀ ਓਪੀਨੀਅਨ ਆਪਣਾ ਠੀਕ ਦੇ ਦਿਓ ਵਧੀਆ ਜੀ। ਬਈ 20 ਤਰੀਕ ਤੱਕ ਤਾਂ ਡਾਕਟਰ ਠੀਕ ਕਹਿੰਦਾ ਰਿਹਾ ਜੀ ਆਪਣਾ ਵੀ ਮੈਂ ਕੱਢ ਕੇ ਲਿਖੂੰਗਾ ਜੀ ਵਧੀਆ। ਉਦੋਂ ਬਾਅਦ ਪਤਾ ਨਹੀਂ ਜੀ ਕੀ ਰਾਜਨੀਤਿਕ ਦਬਾਅ ਪਿਆ, ਕੀ ਹੈ ਜੀ, ਵੀ ਉਹ ਬਾਅਦ 'ਚ ਅਸੀਂ ਆਪਣਾ ਉਹਦੀਆਂ ਮਿੰਨਤਾਂ ਵੀ ਕਰੀਆਂ ਵੀ ਸਰ ਤੁਸੀਂ ਆਪਣਾ ਇਹ 'ਚ ਇੱਕ ਲਾਈਨ ਲਿਖ ਦਿਓ ਵੀ ਡੇਂਜਰ ਟੂ ਲਾਈਫ ਲਿਖ ਦਿਓ।
ਵੈਂਟੀਲੇਟਰ ਤੇ ਸੀਗੇ ਹਸਪਤਾਲ?
ਹਾਂਜੀ, ਵੈਂਟੀਲੇਟਰ ਤੇ ਸੀਗਾ ਜੀ ਮੈਂ।
ਤੇ ਉਸ ਤੋਂ ਬਾਅਦ ਤੁਹਾਨੂੰ ਬਾਹਰ ਸ਼ਿਫਟ ਕੀਤਾ?
ਨਹੀਂ, ਬਾਹਰ 'ਚ ਨਹੀਂ ਸ਼ਿਫਟ ਕਰਿਆ ਸਰ, ICU 'ਚ ਹੀ ਆਪਣਾ ਮੈਨੂੰ ਛੁੱਟੀ ਕਰਤੀ ਜੀ ਉੱਥੋਂ।
ਅੱਛਾ।
ਛੁੱਟੀ ਤਾਂ ਉਹਨੇ ਆਪਣਾ ਗਗਨਦੀਪ ਜਿਹੜਾ ਡਾਕਟਰ ਸੀਗਾ ਜੀ, ਉਹਨੇ 2 ਦਿਨ ਪਹਿਲਾਂ ਹੀ ਕਰਤੀ ਜੀ। ਅਸੀਂ ਆਪਣਾ ਸਗੋਂ SMO ਨੂੰ ਮਿਲ ਕੇ 2 ਦਿਨ ਹੋਰ ਵਧਾਏ, ਜਦ ਕਿ ਮੈਨੂੰ ਪ੍ਰੋਬਲਮ ਸੀਗੀ, ਦਰਦ ਸੀਗਾ ਜੀ ਮੇਰੇ।
ਮਿਹਨਤ ਤਰਲਾ ਕੀਤਾ।
ਮਿੰਨਤ ਕਰੀ ਜੀ ਆਪਣਾ। ਉਹਨੇ ਫਿਰ 2 ਦਿਨ ਆਪਣਾ ਜੀ SMO ਨੂੰ ਕਿਹਾ ਵੀ 2 ਦਿਨ ਇਹਨੂੰ ਹੋਰ ਰੱਖ ਲਿਓ ਜੀ ਆਪਣਾ। 2 ਦਿਨ ਆਪਣਾ SMO ਦੇ ਕਹਿਣ ਤੋਂ ਫਿਰ ਡਾਕਟਰ ਕਹਿੰਦਾ ਵੀ ਤੂੰ ਘਰੇ ਜਾਣਾ ਨਹੀਂ ਹੈਗਾ। ਮੈਂ ਕਿਹਾ ਜੀ ਸਰ ਘਰੇ ਤਾਂ ਜਾਣਾ ਹੀ ਜੀ, ਜਦੋਂ ਠੀਕ ਹੋਊਂਗਾ ਜਦੇ ਜਾਊਂਗਾ। ਫਿਰ ਕਹਿੰਦਾ ਵੀ ਤੇਰੀ ਕੱਲ੍ਹ ਛੁੱਟੀ ਕਰ ਦਿੰਦੇ ਹਾਂ। ਮੈਂ ਕਿਹਾ ਜੀ ਚਲੋ ਠੀਕ ਹੈ, ਕੱਲ੍ਹ ਕਰ ਦਿਓ। ਉਦੋਂ ਬਾਅਦ ਜਦੋਂ ਚੈੱਕ ਕਰਾਉਣ ਆਏ ਜੀ, ਡਾਕਟਰ ਸਾਹਿਬ ਨੂੰ ਨੇ ਪੁੱਛਿਆ, ਕਹਿੰਦਾ ਕੀ ਬਣਿਆ? ਮੈਂ ਕਿਹਾ ਜੀ ਸਰ ਉਹ ਬੇਲ ਲੈ ਗਏ ਸਾਰੇ ਬੰਦੇ, ਇੱਕ ਬੰਦੇ ਕੀ ਬੇਲ ਰੁਕੀ ਹੈ ਜੀ ਆਪਣਾ, ਉਹਨੂੰ ਵੀ ਅਰੈਸਟ ਨਹੀਂ ਪਾਈ ਹੈਗੀ ਜੀ ਪੁਲਿਸ ਨੇ।